ਸਾਖੀ painde khan। ਤੁਸੀਂ ਇੱਕ ਨਾਂ ਸੁਣਿਆ ਹੋਵੇਗਾ, painde khan। ਲਵਾਰਸ ਸੀ, ਛੇਵੇਂ ਪਾਤਸ਼ਾਹ ਨੇ ਪਾਲਿਆ, ਵੱਡਾ ਕੀਤਾ, ਮੱਤ ਤੇ ਪਰਦਾ ਪੈ ਗਿਆ, ਦੁਸ਼ਮਣਾਂ ਨਾਲ ਰਲ ਗਿਆ। ਉਹ ਮੁਗਲ ਫੌਜਾਂ ਨਾਲ ਰਲ ਕੇ ਛੇਵੇਂ ਪਾਤਸ਼ਾਹ ਦੇ ਸਨਮੁਖ ਜੰਗ ਕਰਨ ਆ ਗਿਆ। ਇਸ ਨੂੰ ਕਹਿੰਦੇ ਨੇ ਅਕਿਰਤ ਖਾਨ। ਜਿੱਥੇ ਵੱਡਾ ਹੋਇਆ, ਖਾਧਾ, ਉਹਨਾਂ ਦੇ ਹੀ ਸਾਹਮਣੇ ਆ ਗਿਆ ਲੜਨ ਤੇ ਸਾਹਮਣੇ ਖੜਾ ਹੋ ਆਖਦਾ, ਤੁਸੀਂ ਮੈਨੂੰ ਸਾਰੇ ਦਾਅ ਪੇਚ ਸਿਖਾਏ ਨੇ, ਮੈਂ ਤੁਹਾਡੇ ਸਾਰੇ ਦਾਅ ਪੇਚ ਜਾਣਦਾ ਹਾਂ, ਮੇਰੇ ਤੇ ਕਿਹੜਾ ਚਲਾਓਗੇ? ਇੱਕ ਦੋ ਵਾਰ ਹੋਏ, ਕੁਝ ਇੱਧਰੋਂ ਕੁਝ ਉੱਧਰੋਂ। ਇੱਕ ਐਸਾ ਵਾਰ ਹੋਇਆ, painde khan ਲਹੂ ਨਾਲ ਲੱਥ-ਪੱਥ ਧੜੰਮ ਕਰਕੇ ਜਦੋਂ ਧਰਤੀ ਤੇ ਡਿੱਗਾ। ਦੁਪਹਿਰ ਦਾ ਕੋਈ 1-1:30 ਵਜੇ ਦਾ ਸਮਾਂ ਸੀ, ਸੂਰਜ ਦੀਆਂ ਤੇਜ਼ ਕਿਰਨਾਂ ਪੈ ਰਹੀਆਂ ਸਨ। ਜਦੋਂ painde khan ਡਿੱਗਾ ਤੇ ਛੇਵੇਂ ਪਾਤਸ਼ਾਹ ਇੱਕ ਗੋਡਾ ਥੱਲੇ ਤੇ ਇੱਕ ਉੱਤੇ ਕਰਕੇ painde khan ਦੇ ਕੋਲ ਬੈਠ ਗਏ। painde khan ਨੂੰ ਆਪਣੀ ਗੋਦੀ ਵਿੱਚ ਲੈ ਲਿਆ, ਆਪਣੇ ਢਾਲ ਦੇ ਨਾਲ ਉਸ ਉੱਤੇ ਛਾਂ ਕੀਤੀ ਕਿਉਂਕਿ ਧੁੱਪ ਬੜੀ ਤੇਜ਼ ਪੈ ਰਹੀ ਹੈ। ਜਦੋਂ ਕੋਲ ਹੋਏ ਤੇ ਮੱਥਾ ਫੜ ਲਿਆ, ਕਹਿੰਦੇ ਹੈ ਤੇ ਅਕਿਰਤ ਖਾਨ, ਗੁਰੂ ਘਰ 'ਚ ਵੱਡਾ ਹੋਇਆ, ਪਲਿਆ ਤੇ ਗੁਰੂ ਘਰ ਨਾਲ ਹੀ ਲੜਨ ਆ ਗਿਆ। ਕਹਿੰਦੇ painde khan, ਤੇਰਾ ਮੱਥਾ ਪੜਿਆ, ਤੇਰਾ ਸਮਾਂ ਥੋੜ੍ਹਾ ਰਹਿ ਗਿਆ, ਚੰਦ ਸਵਾਸ ਬਾਕੀ ਨੇ, ਕਲਮਾ ਪੜ੍ਹ, ਦਰਗਾਹ ਨੂੰ ਜਾਵੇਂ। painde khan ਨੂੰ ਮਹਿਸੂਸ ਹੋਇਆ ਮੈਂ ਗਲਤੀ ਕੀਤੀ ਹੈ, ਸ਼ਰਧਾ ਆ ਗਈ। ਜਦ ਸਤਿਗੁਰੂ ਜੀ ਨੂੰ ਦੇਖਿਆ ਕਿ ਮੈਨੂੰ ਗੋਦੀ ਵਿੱਚ ਲਿਆ ਤੇ ਕਲਮਾ ਪੜ੍ਹਨ ਵਾਸਤੇ ਕਹਿ ਰਹੇ ਹਨ, ਕਹਿੰਦਾ ਸਤਿਗੁਰੂ ਕਲਮਾ ਕਿਸ ਦਾ ਪੜ੍ਹਾਂ, ਤੇਰੇ ਦਰਸ਼ਨ ਹੀ ਮੇਰੀਆਂ ਕਲਮਾ ਨੇ। ਸ਼ਰਧਾ ਆ ਗਈ ਕਿ ਜਿਸ ਦਾ ਕਲਮਾ ਪੜ੍ਹਨਾ ਉਹ ਤੂੰ ਹੀ ਤੇ ਹੈ, ਕਿੰਨੇ ਕੁ ਸਵਾਸ ਬਾਕੀ ਹੋਣਗੇ। ਸ਼ਰਧਾ ਆ ਗਈ, ਕਲਮਾ ਕਿਸ ਦਾ ਪੜ੍ਹਾਂ, ਤੂੰ ਆਪ ਹੀ ਤੇ ਅੱਲਾ ਦਾ ਰੂਪ ਧਰਤੀ ਤੇ ਆਇਆ ਹੈ। Guru Hargobind Sahib ji ਨੇ ਅਖੀਰਲੇ ਸਵਾਸਾਂ ਵਿੱਚ ਉਸ painde khan ਨੂੰ ਬਖਸ਼ਿਆ। ਸਤਿਗੁਰੂ ਕਹਿੰਦੇ ਅਖੀਰਲੇ ਸਵਾਸਾਂ ਵਿੱਚ ਸ਼ਰਧਾ ਆ ਗਈ, ਪ੍ਰਵਾਨ ਹੋ ਗਿਆ। ਸਿੱਖਿਆ ਕੀ ਮਿਲੀ ਸਾਨੂੰ ਕਿ ਵੱਡੇ ਤੋਂ ਵੱਡਾ ਕਿਰਤ ਖਾਨ ਵੀ ਜੇ ਗੁਰੂ ਚਰਨਾਂ ਵਿੱਚ ਢਹਿ ਪਵੇ ਤਾਂ ਉਹ ਵੀ ਬਖਸ਼ਿਆ ਜਾਂਦਾ ਹੈ। ਗੁਰੂ ਨਾਨਕ ਦੇ ਘਰ ਦਾ ਐਸਾ ਬਿਰਦ ਹੈ।